ਬਟਾਲਾ ਵਿਖੇ ਦਿਨ ਦਿਹਾੜੇ ਨੌਜਵਾਨਾਂ ਦੇ ਦੋ ਧਿਰਾਂ ਦਰਮਿਆਨ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਇਸ ਘਟਨਾ ਵਿੱਚ ਇੱਕ ਧਿਰ ਦੇ ਯੋਧਾ ਨਾਮਕ ਨੌਜਵਾਨ ਦੇ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ ਹੈ ਅਤੇ ਰਾਹੁਲ ਦਾਤਰ ਨਾਮਕ ਨੌਜਵਾਨ ਗੋਲੀਆਂ ਲੱਗਣ ਕਾਰਨ ਗੰਭੀਰ ਜ਼ਖਮੀ ਹੈ, ਜਿਸ ਨੂੰ ਅੰਮ੍ਰਿਤਸਰ ਲਈ ਰੈਫਰ ਕੀਤਾ ਗਿਆ ਹੈ। ਇਹ ਘਟਨਾ ਬਟਾਲਾ ਦੇ ਭਾਈਆਂ ਵਾਲੀ ਗਲੀ ਦੀ ਦੱਸੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬਟਾਲਾ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ ਖਾਸ ਰਿਪੋਰਟ।
ਅੰਦਰ ਆਵਾਜ਼ ਹੀ ਰੋਟੀ ਖਾਣ ਦਾ, ਰੋਟੀ ਖਾਣ ਦੇ ਅੰਦਰ। ਆਵਾਜ਼ ਜਿੱਦਾਂ ਮੈਂ ਬੁਲਟ ਦੇ ਪਟਾਕੇ ਪੈਣ ਡੇ ਤਿੰਨ ਕੁ ਦੇ ਲਗਭਗ। ਬਾਹਰ ਦੇਖਿਆ ਤਾਂ ਦੋ ਕੁ ਜਣੇ ਪਏ ਸੀ ਉਹਨਾਂ ਵੱਜੇ ਜ਼ਖਮੀ, ਦੋਵੇਂ ਪਏ ਸੀ, ਲਹੂ ਲਹੂ ਵਗਿਆ ਸੀ ਉਹਨਾਂ ਦੇ। ਬਸ ਮੈਂ ਕਿਹਾ ਉਹਨਾਂ ਦੇ ਬੰਦੇ ਲੈ ਗਏ ਸੀ, ਉਹਨਾਂ ਦੇ ਬੰਦੇ ਲੈ ਗਏ, ਇਹ ਨਹੀਂ ਪਤਾ ਕੌਣ ਹੈ।
ਕੁਛ ਨਹੀਂ, ਮੇਰੀ ਫੈਕਟਰੀ ਭਾਜੀ ਲਾਗੇ ਸ਼ੇਰੇ ਪੰਜਾਬ, ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ। ਇੱਕ ਕੋਈ ਕਮਲ ਲੜਕਾ ਵਾ, ਕੈਂਪ ਦਾ ਰਹਿੰਦਾ, ਇੱਕ ਕੋਈ ਯੋਧਾ ਵਾ, ਉਹਨਾਂ ਨੂੰ ਗੋਲੀ ਗਾਲੀ ਮਾਰੀ ਉਹਨਾਂ ਨੇ। ਸੁਣਨ 'ਚ ਤੇ ਇਹ ਆ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ। ਕਿ ਹੁਣ ਜ਼ਿਆਦਾ ਇਹ ਪੁੱਛ ਪੜਤਾਲ ਕਰਨ ਦੇ ਤਾਂ ਪਤਾ ਲੱਗੂਗਾ, ਕਰ ਰਹੇ ਚੱਲ ਰਹੇ।
ਮਾਮਲਾ ਤੁਸੀਂ ਮੇਰੇ ਨਾਲ ਹੀ ਜੀ, ਆਪਾਂ ਭਾਈ ਵਾਲੀ ਗਲੀ ਤੋਂ ਇਕੱਠੇ ਉੱਥੋਂ ਆਏ ਹਾਂ, ਮੌਕਾ ਵੇਖ ਕੇ ਆਏ ਹਾਂ ਜੀ। ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਹਾਂ। ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਆ, ਇੱਥੇ ਮੌਕੇ ਤੇ ਬ੍ਰੌਟ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਜਿਹੜਾ ਉਹਨੂੰ ਅੰਮ੍ਰਿਤਸਰ ਰੈਫਰ ਕਰਤਾ। ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗਤ ਹੈਗੀ।
ਸਰ, ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਹੈ?
ਅਜੇ ਉਹ ਮੌਕੇ ਤੋਂ ਖੋਲੀ ਹੋਈ ਪਤਾ ਮਿਲਿਆ ਜੀ, ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ।
ਕੋਈ ਮਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਉੱਥੇ?
ਕੁਛ ਨਹੀਂ ਪੁੱਛਿਆ ਜੀ, ਸਾਰਿਆਂ ਨੂੰ, ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ।
ਸਰ, ਜਿਹੜੇ ਮਰਨ ਵਾਲੇ ਆ, ਇਹ ਉਹ ਉੱਥੇ ਦੇ ਰਹਿਣ ਵਾਲੇ, ਉਸੇ ਇਲਾਕੇ ਦੇ?
ਗਾਂਧੀ ਕੈਂਪ ਤੇ ਜੀ,
ਇਹ ਕਿੱਥੇ ਹੋਈ ਇਹ ਵਾਰਦਾਤ?
ਭਾਈਆਂ ਵਾਲੀ ਗਲੀ 'ਚ।
ਸਰ, ਦੋਨੇ ਗਰੁੱਪ ਗਾਂਧੀ ਉੱਥੋਂ ਦੇ ਗਾਂਧੀ?
ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਹੋਇਆ ਨਹੀਂ, ਕਲੀਅਰ ਨਹੀਂ ਹੋਇਆ।
ਸਾਡੇ ਕੋਲ ਜੀ ਦੋ ਪੇਸ਼ੈਂਟ ਆਏ ਆ ਜੀ। ਇੱਕ ਸਾਡੇ ਕੋਲ ਬ੍ਰੌਡ ਡੈਡ ਆਇਆ ਸੀ ਤੇ ਇੱਕ ਸਾਡੇ ਕੋਲ ਇੰਜਰਡ ਆਇਆ ਜੀ ਪੇਸ਼ੈਂਟ। ਮਤਲਬ ਜਿਹੜਾ ਬ੍ਰੌਡ ਡੈਡ ਆਇਆ ਉਹ ਵੀ ਇੰਜਰਡ ਸੀ ਪਹਿਲਾਂ, ਫਿਰ ਉਹ ਬ੍ਰੌਡ ਡੈਡ ਸਾਡੇ ਕੋਲ ਆਇਆ।
ਪਹਿਲੀ ਜਾਂਚ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ?
ਅਸੌਲਟ ਦੀ ਹਿਸਟਰੀ ਲੱਗ ਰਹੀ ਆ, ਹਿਸਟਰੀ ਤੇ ਦੇ ਰਹੇ ਆ ਜੀ ਕਿ ਗੋਲੀ ਵਗੈਰਾ ਕੋਈ ਚੱਲੀ ਆ। ਬਾਕੀ ਜਿਹੜੀ ਕਨਫਰਮੇਸ਼ਨ ਹੈ ਉਹ ਤੇ ਪੋਸਟਮਾਰਟਮ ਹੋਏਗਾ, ਪੋਸਟਮਾਰਟਮ ਤੋਂ ਬਾਅਦ ਹੀ ਹੋਏਗੀ।
ਕਿੰਨੇ ਜਣੇ ਸਰ?
ਦੋ ਜੀ, ਦੋ।
ਮਰਨ ਮਰਨ ਵਾਲਾ ਮਰਨ ਵਾਲਾ ਦਾ ਨਾਮ ਕੀ, ਜ਼ਖਮੀ ਦਾ ਨਾਮ?
ਜਿਹੜਾ ਮਰਨ ਵਾਲਾ ਜੀ ਉਹਦਾ ਨਾਂ ਜੀ ਜਿੱਦਾਂ ਉਹਦੇ ਨਾਲ ਦਿਆਂ ਦੱਸਿਆ ਜੋਧਾ, ਜੋਧਾ ਜੀ ਉਹਦਾ ਨਾਂ। ਹਾਂਜੀ।
ਜਿਹੜਾ ਇੰਜਰਡ ਹੈ ਉਹਦਾ ਕੀ ਨਾਮ ਹੈ?
ਜੀ ਇੰਜਰਡ ਆ ਉਹਦਾ ਨਾਂ ਜੀ ਕਮਲਜੀਤ ਸਿੰਘ। ਹਾਂਜੀ।
ਇਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ, ਰੈਫਰ ਕੀਤਾ ਹਾਇਰ ਸੈਂਟਰ।